ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਖਬਰ, ਜਿਮਨੀ ਚੋਣਾਂ ਨੂੰ ਲੈ ਕੇ ਜਿੱਤ ਦੀ ਮੋਹਰ ਲੱਗ ਚੁੱਕੀ ਹੈ। ਇੱਕ ਪਾਸੇ Congress ਪਾਰਟੀ ਨੇ ਪੂਰਾ ਤਾਮ ਝਾਮ ਝੋਕਿਆ। ਸੂਤਰਾਂ ਦੇ ਹਵਾਲੇ ਤੋਂ ਪਹਿਲਾਂ ਵੱਡੇ ਅੰਕੜੇ, ਵੱਡੇ ਐਗਜ਼ਿਟ ਪੋਲ ਆਏ ਸੀ ਕਿ ਬੀਬਾ ਜਤਿੰਦਰ ਕੌਰ ਰੰਧਾਵਾ ਹੀ ਓਨਲੀ ਜਿੱਤਣਗੇ Congress ਪਾਰਟੀ ਵੱਲੋਂ ਡੇਰਾ ਬਾਬਾ ਨਾਨਕ ਤੋਂ, ਲੇਕਿਨ ਡੇਰਾ ਬਾਬਾ ਨਾਨਕ ਤੋਂ ਬਾਜੀ ਮਾਰਦੇ ਨਜ਼ਰ ਆ ਰਹੇ ਨੇ ਗੁਰਦੀਪ ਸਿੰਘ ਰੰਧਾਵਾ। ਇਧਰ Congress ਦੇ ਪਹਿਲੇ ਉਮੀਦਵਾਰ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ਼ਾਂਕ ਚੱਬੇਵਾਲ ਦੀ ਜਿੱਤ ਪੱਕੀ ਹੋ ਗਈ, ਦੂਸਰਾ ਉਮੀਦਵਾਰ ਜਿੱਤ ਚੁੱਕਿਆ ਹੈ Congress ਪਾਰਟੀ ਦਾ, ਜਿਸ ਦੀ ਕੋਈ ਵੀ ਉਮੀਦ ਨਹੀਂ ਸੀ, ਯਾਨੀ ਕਿ ਇੱਕੋ ਸੀਟ ਤੇ ਜੇਤੂ ਰਹੇਗੀ। ਜਿਹੜੀ ਜਿੱਤ ਹੋਈ ਹੈ Congress ਪਾਰਟੀ ਨੂੰ ਹਲਕਾ Barnala ਤੋਂ, ਹਲਕਾ Barnala ਤੋਂ ਹਰਿੰਦਰ ਸਿੰਘ ਧਾਲੀਵਾਲ ਜਿਹੜੇ ਨੇ, ਦੂਸਰੇ ਪਾਸੇ ਗੁਰਦੀਪ ਸਿੰਘ ਬਾਠ, ਕੇਵਲ ਸਿੰਘ ਢਿੱਲੋਂ ਨੂੰ ਪਛਾੜ ਦਿੱਤਾ। ਕਿਹਨੇ? ਕੁਲਦੀਪ ਸਿੰਘ ਕਾਲਾ ਢਿੱਲੋਂ। ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਜਿੱਤ ਦੀ ਮੋਹਰ ਜਿਹੜੀ ਹੈ ਲੱਗ ਚੁੱਕੀ ਹੈ, ਯਾਨੀ ਕਿ ਆਖਰੀ ਗੇੜ ਦੇ ਵਿੱਚ ਚੱਲ ਰਹੇ ਨੇ। ਸਿਰਫ ਥੋੜ੍ਹੀਆਂ ਜਿਹੀਆਂ ਵੋਟਾਂ ਜਿਹੜੀਆਂ ਰਹਿ ਗਈਆਂ ਨੇ ਗਿਣਤੀ ਵਾਲੀਆਂ, ਯਾਨੀ ਕਿ ਵੱਡੇ ਮਾਰਜਨ ਦੇ ਫਰਕ ਦੇ ਨਾਲ ਜਿਸ ਤਰ੍ਹਾਂ ਇਸ਼ਾਂਕ ਚੱਬੇਵਾਲ ਵੱਲੋਂ ਪਹਿਲਾਂ ਜਿੱਤ ਦਾ ਮੋਰਚਾ ਫਤਿਹ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਇਧਰੋਂ ਪਹਿਲਾ ਮੋਰਚਾ ਜਿੱਤ ਵਾਲਾ ਹਲਕਾ Barnala ਤੋਂ ਫਤਿਹ ਕਰ ਲਿਆ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ। ਕੁਲਦੀਪ ਸਿੰਘ ਕਾਲਾ ਢਿੱਲੋਂ ਵੱਡੇ ਮਾਰਜਨ ਦੇ ਨਾਲ ਜਿੱਤ ਗਏ ਨੇ। ਹਰਿੰਦਰ ਸਿੰਘ ਧਾਲੀਵਾਲ, ਹਰਿੰਦਰ ਸਿੰਘ ਧਾਲੀਵਾਲ ਦੂਜੇ ਨੰਬਰ ਤੇ, ਕੇਵਲ ਸਿੰਘ ਢਿੱਲੋਂ ਜਿਹੜੇ ਨੇ ਉਹ ਤੀਸਰੇ ਨੰਬਰ ਤੇ ਅਤੇ ਚੌਥੇ ਨੰਬਰ ਤੇ ਰਹੇ ਐਜ਼ ਏ ਆਜ਼ਾਦ ਉਮੀਦਵਾਰ ਗੁਰਦੀਪ ਸਿੰਘ ਬਾਠ। ਗੁਰਦੀਪ ਸਿੰਘ ਬਾਠ ਗਲੇ ਦੀ ਹੱਡੀ ਬਣੇ ਸੀ ਹਰਿੰਦਰ ਧਾਲੀਵਾਲ ਦੇ। ਹਰਿੰਦਰ ਧਾਲੀਵਾਲ ਨੂੰ ਮਾਤ ਪਾਈ ਹੈ ਕੁਲਦੀਪ ਸਿੰਘ ਕਾਲਾ ਢਿੱਲੋਂ। ਕਾਲਾ ਢਿੱਲੋਂ Congress ਵੱਲੋਂ ਪਹਿਲੇ ਉਮੀਦਵਾਰ ਜਿੱਤ ਗਏ ਨੇ, ਜਿੱਤ ਦੇ ਬਿਗਲ ਵੱਜ ਚੁੱਕੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਕਿਉਂਕਿ ਸਿਰਫ 2-3 ਹਜ਼ਾਰ ਵੋਟਾਂ ਦੀ ਗਿਣਤੀ ਰਹਿ ਗਈ ਹੈ। ਉਧਰੋਂ ਹਰਿੰਦਰ ਸਿੰਘ ਧਾਲੀਵਾਲ ਬੜੇ ਵੱਡੇ ਮਾਰਜਨ ਦੇ ਨਾਲ ਹਾਰਦੇ ਨਜ਼ਰ ਆ ਰਹੇ ਨੇ। ਇੱਧਰ ਜਿਹੜੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ, ਉਹਨਾਂ ਦੀ ਜਿੱਤ ਉੱਤੇ ਮੋਹਰ ਲੱਗ ਚੁੱਕੀ ਹੈ। ਢੋਲ ਢਮੱਕੇ ਵੱਜ ਰਹੇ ਨੇ ਹਲਕਾ Barnala ਦੇ ਵਿੱਚ। ਧੰਨਵਾਦ।